ਆਓ, ਤੁਸੀਂ ਖਾਓ ਸਰਪੰਚ ਸਾਹਿਬ। ਬਿਲਕੁਲ ਜੀ, ਬਿਲਕੁਲ। ਲਓ ਫੜੋ। ਸਰਪੰਚਣੀ ਦਾ ਵੀ ਓਡਾ ਹੀ ਯੋਗਦਾਨ। ਹਾਂਜੀ, ਹਾਂਜੀ। ਚੀਮਾ ਸਾਹਿਬ ਦੀ ਬੱਲੇ ਬੱਲੇ, ਬਾਕੀ ਸਾਰੇ ਥੱਲੇ ਥੱਲੇ। ਸਾਹਿਬ ਦੀ ਬੱਲੇ ਬੱਲੇ, ਬਾਕੀ ਸਾਰੇ ਥੱਲੇ ਥੱਲੇ। ਬਹੁਤ ਲੰਬੇ ਅਰਸੇ ਤੋਂ ਕੋਠੇ ਆਲਾ ਸਿੰਘ, ਜਿਹਨੂੰ ਕਿ ਖੜਿਆਲ ਕੋਠੇ ਵੀ ਕਹਿ ਦਿੰਦੇ ਨੇ, ਇਹਨਾਂ ਦੀ ਇੱਕ ਬਹੁਤ ਵੱਡੀ ਸਮੱਸਿਆ ਸੀਗੀ। ਬਹੁਤ ਹੀ ਗਰੀਬ ਜਿਹੜੀ ਪਾਪੂਲੇਸ਼ਨ ਸੀ, ਗਰੀਬ ਲੋਕਾਂ ਦੇ ਇੱਥੇ ਘਰ ਸੀਗੇ, ਉਹਨਾਂ ਦੇ ਗੰਦੇ ਪਾਣੀ ਦੀ ਸਮੱਸਿਆ ਸੀ। ਗੰਦੇ ਪਾਣੀ ਦੀ ਨਿਕਾਸੀ ਦਾ ਕੋਈ ਵੀ ਪ੍ਰਬੰਧ ਨਹੀਂ ਸੀਗਾ ਔਰ ਗੰਦੇ ਪਾਣੀ ਦੀ ਨਿਕਾਸੀ ਨਾ ਹੋਣ ਦੇ ਕਾਰਨ ਕਈ ਜਗ੍ਹਾ 'ਚ ਆਪਸ ਵਿੱਚ ਉਲਝ ਪੈਂਦੇ ਸੀ, ਲੜ ਪੈਂਦੇ ਸੀ। ਸੋ ਇਹਨਾਂ ਨਾਲ ਮੇਰੀ ਬਹੁਤ ਵੱਡੀ ਕਮਿਟਮੈਂਟ ਸੀ। ਜਦੋਂ ਸਰਕਾਰ ਬਣਨ ਤੋਂ ਬਾਅਦ ਪਹਿਲਾ ਕੰਮ ਹੋਇਆਗਾ ਕਿ ਅਸੀਂ ਪ੍ਰਾਈਵੇਟ ਵਿਅਕਤੀ ਤੋਂ ਜ਼ਮੀਨ ਖਰੀਦ ਕੇ ਪਿੰਡ ਨੂੰ ਦਿੱਤੀ ਆ ਔਰ ਪਿੰਡ ਨੇ ਜ਼ਮੀਨ ਖਰੀਦੀ ਆ। ਹੁਣ ਗੰਦੇ ਪਾਣੀ ਦੀ ਸਮੱਸਿਆ ਜਿਹੜੀ ਸਦਾ ਲਈ ਜਿਹੜੀ ਆ ਹੱਲ ਹੋ ਗਈ। ਸੋ ਬਹੁਤ ਵੱਡੀ ਰਾਹਤ ਜਿਹੜੀ ਆ ਉਹ ਪਿੰਡ ਵਾਸੀਆਂ ਨੂੰ। ਸੋ ਮੈਂ ਇਹਨਾਂ ਨੂੰ ਮੁਬਾਰਕਬਾਦ ਦੇ ਰਿਹਾ ਸਾਰਿਆਂ ਨੂੰ।
ਸਰ, ਜ਼ਿਆਦਾਤਰ ਦੇਖਿਆ ਸਰਕਾਰਾਂ ਖਰੀਦ ਕੇ ਨਹੀਂ ਦਿੰਦੀਆਂ ਜ਼ਮੀਨਾਂ, ਸ਼ਹਿਰ 'ਚ ਤਾਂ ਹੋ ਜਾਂਦਾ ਵੀ ਪਿੰਡ ਦੇ ਵਿੱਚ ਵੀ ਖੁਦ ਸਰਕਾਰ ਖਰੀਦੇ ਜ਼ਮੀਨ।
ਦੇਖੋ, ਇੱਥੇ ਸਰਕਾਰ ਕੋਲੇ ਜਿਹੜੀ ਪੰਚਾਇਤ ਆ, ਜਿਹੜੀ ਗ੍ਰਾਮ ਪੰਚਾਇਤ ਆ, ਉਹਨਾਂ ਕੋਲੇ ਆਪਣੀ ਕੋਈ ਜ਼ਮੀਨ ਨਹੀਂ ਸੀ। ਸੋ ਇਹਨਾਂ ਨੂੰ ਇਸ ਗੱਲ ਕਰਕੇ ਅਸੀਂ ਪ੍ਰਾਈਵੇਟ ਤੋਂ ਇੱਕ ਵਿਅਕਤੀ ਤੋਂ ਜ਼ਮੀਨ ਜਿਹੜੀ ਆ ਖਰੀਦ ਕੇ ਦਿੱਤੀ ਆ। ਮੈਂ ਉਸ ਵਿਅਕਤੀ ਦਾ ਵੀ ਧੰਨਵਾਦ ਕਰਨਾ ਚਾਹੁੰਦਾ ਕਿ ਉਹਨੇ ਬਹੁਤ ਹੀ ਘੱਟ ਰੇਟ ਦੇ ਉੱਤੇ ਜ਼ਮੀਨ ਦਿੱਤੀ ਆ। ਸੋ ਉਹਦਾ ਵੀ ਬਹੁਤ ਬਹੁਤ ਧੰਨਵਾਦ ਕਿ ਉਹਨੇ ਜ਼ਮੀਨ ਦੇ ਦਿੱਤੀ। ਸੋ ਇਹ ਲਈ ਆ। ਹੁਣ ਇੱਥੇ ਜਿਹੜਾ ਗੰਦੇ ਪਾਣੀ ਦੀ ਨਿਕਾਸੀ ਦਾ ਪ੍ਰੋਜੈਕਟ ਜਿਹੜਾ ਉਹ ਬੜੀ ਜਲਦੀ ਸ਼ੁਰੂ ਹੋ ਜਾਊਗਾ। ਸੋ ਬਹੁਤ ਵੱਡੀ ਰਾਹਤ ਜਿਹੜੀ ਇਸ ਪੰਚਾਇਤ ਨੂੰ, ਪਿੰਡ ਨੂੰ, ਪਿੰਡ ਨਿਵਾਸੀਆਂ ਨੂੰ ਜਿਹੜੀ ਮਿਲੀ ਆ।
ਵੀਰ ਜੀ, ਇਹ ਡਿਮਾਂਡ ਤਾਂ ਮੰਨ ਕੇ ਚੱਲੋ ਮੈਂ ਵੀ ਨਹੀਂ ਸੀ ਉਸ ਟਾਈਮ ਜੰਮਿਆ ਜਦੋਂ ਦੀ ਸਾਡੀ ਡਿਮਾਂਡ ਹੈ। ਇਹ 30-35 ਸਾਲ ਪੁਰਾਣੀ ਸਾਡੀ ਡਿਮਾਂਡ ਸੀ, ਬਹੁਤ ਵੱਡੀ ਸਮੱਸਿਆ ਸੀ, ਇਹਦਾ ਕੋਈ ਹੱਲ ਨਹੀਂ ਸੀ ਨਿਕਲਦਾ। ਬਹੁਤ ਸਰਕਾਰਾਂ ਆਈਆਂ ਨੇ, ਕੋਈ ਮਿੱਠੇ ਲਾਰੇ, ਅੱਜ ਕੱਲ੍ਹ, ਅੱਜ ਕੱਲ੍ਹ, ਕਿਸੇ ਨੇ ਨਹੀਂ ਕਰਿਆ। ਸਾਡੇ ਮਾਨਯੋਗ ਸਤਿਕਾਰਯੋਗ ਵਿੱਤ ਮੰਤਰੀ ਸਰਦਾਰ ਹਰਪਾਲ ਸਿੰਘ ਚੀਮਾ ਸਾਹਿਬ ਜੀ ਦੇ ਧਿਆਨ 'ਚ ਮਸਲਾ ਲੈ ਲਿਆਂਦਾ ਤਾਂ ਇਹਨਾਂ ਨੇ ਉਹ ਮਸਲਾ ਪਹਿਲ ਦੇ ਆਧਾਰ ਤੇ ਹੱਲ ਕਰਕੇ ਸਾਨੂੰ ਪ੍ਰਾਈਵੇਟ ਵਿਅਕਤੀ ਤੋਂ ਜ਼ਮੀਨ ਖਰੀਦ ਕੇ ਗ੍ਰਾਮ ਪੰਚਾਇਤ ਨੂੰ ਦਿੱਤੀ ਹੋਈ ਹੈ। ਜੋ ਸਾਡੀ ਗੰਦੇ ਪਾਣੀ ਦੀ ਸਮੱਸਿਆ ਸੀ, ਉਸ ਦਾ ਹੱਲ ਹੋ ਗਿਆ। ਅਸੀਂ ਸਦਾ ਲਈ ਸ਼ੁਕਰਗੁਜ਼ਾਰ ਹੋਵਾਂਗੇ ਪੰਜਾਬ ਸਰਕਾਰ, ਸਰਦਾਰ ਹਰਪਾਲ ਸਿੰਘ ਚੀਮਾ ਸਾਹਿਬ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਦਿਲ ਦੀ ਗਹਿਰਾਈਆਂ ਵਿੱਚੋਂ। ਅੱਜ ਆਏ ਨੇ, ਉਸ ਕੰਮ ਦੇ ਆਰੰਭ ਲਈ ਇਹਨਾਂ ਨੇ ਉਹ ਕੰਮ ਆਰੰਭ ਕਰਿਆ ਤੇ ਪਿੰਡ ਨੂੰ 25 ਲੱਖ ਰੁਪਏ ਦੀ ਗ੍ਰਾਂਟ ਵੀ ਦੇ ਕੇ ਗਏ ਨੇ। ਤੇ ਅਸੀਂ ਨਗਰ ਨਿਵਾਸੀ ਤੇ ਪੂਰਾ ਪਿੰਡ ਵਾਸੀ ਅਸੀਂ ਤਹਿ ਦਿਲੋਂ ਸਰਦਾਰ ਹਰਪਾਲ ਸਿੰਘ ਚੀਮਾ ਸਾਹਿਬ ਜੀ ਦਾ ਧੰਨਵਾਦ ਕਰਦੇ ਹਾਂ ਤੇ ਜੀ ਆਇਆਂ ਕਹਿੰਦੇ ਹਾਂ ਜੀ।
ਡਿਮਾਂਡ ਤੁਹਾਡੀ 18 ਲੱਖ ਦੀ।
ਵੀ ਜਿਵੇਂ ਆਪਣੇ ਘਰ ਦਾ ਕੰਮ ਕਰਾਉਂਦਾ ਨਾ ਬੰਦਾ, ਜ਼ਿਆਦਾ।